ਪੰਡਿਤ ਜੀ ਨੇ ਇਹ ਤੱਕ ਦੱਸਤਾ ਸੀ ਮੇਰਾ ਮੋਬਾਈਲ ਨੰਬਰ ਔਰ ਮੇਰੇ ਦੋਸਤਾਂ ਦਾ ਮੋਬਾਈਲ ਨੰਬਰ। ਪੰਡਿਤ ਜੀ ਨੇ ਸਭ ਕੁਝ ਮਤਲਬ ਮੇਰੇ ਬਾਰੇ ਦੱਸਤਾ ਸੀ ਬਗੈਰ ਮੇਰੇ ਕੋਲ ਪੁੱਛੇ। ਕਹਿੰਦੇ 101% ਹੁੰਦਾ ਹੈ ਜੀ। ਉਹ ਬਗੈਰ ਦੱਸੇ ਤੁਹਾਡੇ ਫੇਸ ਤੋਂ, ਰੀਡ ਤੋਂ ਦੱਸ ਦਿੰਦੇ ਆ ਤੇ ਕੀ ਪੁੱਛਣ ਆਏ ਹੋ ਤੇ ਕੀ ਕਰਨ ਆਏ ਹੋ ਤੇ ਅੱਗੇ ਕੀ ਹੋਣਾ ਤੁਹਾਡੇ ਲਈ, ਤੇ ਜੋ ਜੋ ਉਹਨਾਂ ਨੇ ਕਿਹਾ ਤੇ ਦੱਸਿਆ ਤੇ ਪਿੱਛੇ ਦੱਸਿਆ ਤੇ ਅੱਗੇ ਦੱਸਿਆ, ਉਹ ਹੋਇਆ ਹੈ ਜੀ।
ਦਾ ਵੀ ਦੱਸ ਦਿੰਦੇ ਆ ਤੁਸੀਂ ਘਰੋਂ ਕੀ ਖਾ ਕੇ ਆਏ ਹੋ। ਉਹ ਤੁਹਾਡੇ ਸਾਹਮਣੇ ਲਿਖ ਕੇ ਦੱਸ ਦਿੰਦੇ ਆ ਤੁਹਾਡੇ ਪੁੱਛਣ ਤੋਂ ਪਹਿਲਾਂ ਕਿ ਤੁਸੀਂ ਪੁੱਛਣ ਕੀ ਆਏ ਹੋ। ਔਰ ਤੁਹਾਡਾ ਮਤਲਬ ਮੂੰਹ ਖੁੱਲ੍ਹੇ ਦਾ ਖੁੱਲ੍ਹਿਆ ਰਹਿ ਜਾਂਦਾ ਕਿ ਉਹ ਜਿਨ੍ਹਾਂ ਦੇ ਤੁਸੀਂ ਸਾਹਮਣੇ ਜਾ ਕੇ ਬੈਠ ਗਏ ਹੋ, ਉਹਨਾਂ ਨੂੰ ਇਹ ਪਤਾ ਆ ਕਿ ਤੁਸੀਂ ਪੁੱਛਣ ਕੀ ਆਏ ਹੋ। ਤੁਹਾਡੇ ਸਵਾਲ ਉਹ ਤੁਹਾਡੇ ਸਾਹਮਣੇ ਪੇਪਰ 'ਤੇ ਲਿਖ ਕੇ ਤੁਹਾਡੇ ਅੱਗੇ ਦੱਸ ਦਿੰਦੇ ਆ।
ਕਿਉਂਕਿ ਮਗੀ ਆਪਾਂ ਹੁਣ ਇਹ ਵੀ ਕਹਿ ਸਕਦੇ ਕਿ ਆਪਾਂ ਜਸੂਸ ਛੱਡੇ, ਆਪਾਂ ਵੀ ਐਕਚੁਅਲੀ ਕਹਿ ਦਈਏ ਕਿ ਆਪਾਂ ਵਾਸ਼ਰੂਮ ਦੇ ਵਿੱਚ ਆਪਾਂ ਫੋਨ ਲੈ ਕੇ ਗਏ ਕਿ ਨਹੀਂ ਲੈ ਕੇ ਗਏ, ਉਹ ਵੀ ਮਤਲਬ ਕਿ ਪੰਡਿਤ ਜੀ ਤੁਹਾਨੂੰ ਦੱਸ ਸਕਦੇ।
Sat Shiri Akal ਜੀ, Punjab Live TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸੁੱਖਾ ਬਸ਼ਰ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਮਸਤ ਕਾਲਿਕਾ ਧਾਮ ਜੋਤਸ਼ੀ ਪਰਿਵਾਰ ਜਲੰਧਰ, ਜਿਹੜਾ ਕਿ ਕਿਸ਼ਨਪੁਰਾ ਦੇ ਵਿੱਚ ਆ, ਉੱਥੇ ਆਪਾਂ ਪਹੁੰਚੇ ਹੈਗੇ ਆ ਕਿਉਂਕਿ ਇੱਥੇ ਅੱਜ ਮਾਂ ਕਾਲੀ ਦਾ ਜਿਹੜਾ ਤੀਸਰਾ ਦਿਨ ਮਨਾਇਆ ਜਾ ਰਿਹਾ, ਤੀਸਰਾ ਜਿਹੜਾ ਮਹਾਕਾਲੀ ਦੀ ਚੌਂਕੀ ਮਨਾਈ ਜਾ ਰਹੀ ਆ। ਸੋ ਸਾਰੇ ਦਰਸ਼ਕਾਂ ਨੂੰ ਇੱਕ ਮੇਰੀ ਰਿਕੁਐਸਟ ਆ, ਜਿਹੜੇ ਮਾਂ ਨੂੰ ਮੰਨਣ ਵਾਲੇ ਆ, ਕਿ ਬਿਲਕੁਲ ਲਾਸਟ ਤੱਕ ਜੁੜ ਕੇ ਰਹੋ, ਕਿਉਂਕਿ ਅੱਜ ਦੀ ਇਸ ਚੌਂਕੀ ਦੇ ਵਿੱਚ ਬਹੁਤ ਸਾਰੇ ਲੋਕਾਂ ਲਈ ਦੁਆਵਾਂ ਕੀਤੀਆਂ ਜਾਣੀਆਂ ਔਰ ਬੜੀ ਦੂਰ ਦੂਰ ਤੋਂ ਇਸ ਦਰਬਾਰ ਤੇ ਸੰਗਤ ਆਉਂਦੀ ਹੈ। ਕਾਰਨ ਕੀ ਹੈ, ਉਹਨਾਂ ਦੀਆਂ ਕਿਹੜੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ ਜਾਂ ਕਿਸ ਕਰਕੇ ਉਹ ਦਰਬਾਰ ਦੇ ਨਾਲ ਜੁੜੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਸਪੈਸ਼ਲੀ ਇਸ ਜਗ੍ਹਾ ਦੇ ਜਿਹੜੇ ਪੰਡਤ ਜੀ ਨੇ, ਆਚਾਰੀਆ ਇੰਦਰ ਦੇਵ ਵਸ਼ਿਸ਼ਟ, ਜਿਨ੍ਹਾਂ ਨੂੰ ਬਬਲੂ ਪੰਡਿਤ ਵੀ ਕਿਹਾ ਜਾਂਦਾ ਹੈ, ਉਹ ਜਿਹੜੇ ਅੱਜ ਇਸ ਜੱਗ ਦੇ ਇੱਕ ਖਾਸ ਜਿਹੜੀ ਆ ਖਿੱਚ ਹੋਣਗੇ ਔਰ ਮਹਾਕਾਲੀ ਦੇ ਨਾਮ ਦੇ ਨਾਲ ਸਾਰੇ ਲੋਕਾਂ ਨੂੰ ਜੋੜਨਗੇ। ਤੇ ਆਪਾਂ ਚੱਲਦੇ ਹਾਂ ਸੰਗਤ ਦੇ ਕੋਲ, ਕਰਦੇ ਹਾਂ ਸੰਗਤ ਦੇ ਨਾਲ ਗੱਲਬਾਤ। ਸੋ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇਸ ਦਰਬਾਰ ਤੇ ਤੁਸੀਂ ਦੇਖ ਸਕਦੇ ਹੋ ਅੱਜ ਇਸ ਜੱਗ ਦੇ ਵਿੱਚ ਪਹੁੰਚੀਆਂ ਨੇ ਤੇ ਆਪਾਂ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਦੇ ਹਾਂ ਸੰਗਤਾਂ ਤੋਂ ਜਾਣਨ ਦੀ ਕਿ ਇਸ ਦਰਬਾਰ ਦੇ ਨਾਲ ਉਹਨਾਂ ਦੇ ਜੁੜਨ ਦਾ ਕਾਰਨ ਕੀ ਹੈ। Sat Shiri Akal.
ਰੋਡ ਤੋਂ, ਲਾਡੋਵਾਲੀ ਰੋਡ, ਜਲੰਧਰ ਸਿਟੀ ਤੋਂ।
ਜਲੰਧਰ ਸਿਟੀ ਤੋਂ। ਤੇ ਕਿੰਨੇ ਕੁ ਟਾਈਮ ਤੋਂ ਤੁਸੀਂ ਇਸ ਦਰਬਾਰ ਨਾਲ ਜੁੜੇ ਹੋ?
ਕਾਫੀ ਟਾਈਮ ਹੋ ਗਿਆ ਸਰ।
ਕਾਰਨ ਕੀ ਹੈ ਜੀ ਇਸ ਦਰਬਾਰ ਨਾਲ ਜੁੜਨ ਦਾ?
ਮੰਨਤਾਂ ਪੂਰੀਆਂ ਹੁੰਦੀਆਂ ਭਾਜੀ, ਸਾਰਾ ਕੁਝ ਪਰਮਾਤਮਾ ਜੁੜਨ ਦਾ।
ਪੋਜ਼ਿਟਿਵ ਵਾਈਬਸ ਆਉਂਦੀ ਹੈ।
ਤੇ ਅੱਜ ਤੁਸੀਂ ਖਾਸ ਇਸ ਜੱਗ ਦੇ ਵਿੱਚ ਪਹੁੰਚੇ ਹੋ ਤੇ ਤੁਹਾਨੂੰ ਕੀ ਲੱਗਦਾ ਕਿ ਅੱਜ ਪਹੁੰਚ ਕੇ ਤੁਹਾਡੀਆਂ ਕੁਝ ਮਨੋਕਾਂਖਸ਼ਾਵਾਂ ਹੋਰ ਪੂਰਨ ਹੋਣਗੀਆਂ?
ਕਾਫੀ, ਬਹੁਤ ਬਹੁਤ ਜ਼ਿਆਦਾ।
ਕੀ ਕਹਿਣਾ ਹੈ ਜੀ ਇਸ ਦਰਬਾਰ ਬਾਰੇ ਤੁਹਾਡਾ?
ਦੇਖੋ, ਕਾਫੀ ਕਾਫੀ ਯਾਨੀ ਕਿ ਡਾਊਨਫਾਲ ਆਇਆ ਸੀ, ਪਰ ਇਹਨਾਂ ਆਸ਼ੀਰਵਾਦ ਨਾਲ ਕਾਫੀ ਪ੍ਰੋਬਲਮ ਸੋਲਵ ਹੋਈਆਂ ਸਾਡੀਆਂ।
ਸੋ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਇੱਥੇ ਬੈਠੀਆਂ ਹੈਗੀਆਂ ਨੇ, ਦੂਰੋਂ ਨੇੜੋਂ ਚੱਲ ਕੇ ਆਈਆਂ ਸੰਗਤਾਂ, ਤੇ ਆਪਣੀ ਇੱਕ ਕੋਸ਼ਿਸ਼ ਹੈ ਕਿ ਜਿਹੜਾ ਦਰਬਾਰ ਕਿਤੇ ਨਾ ਕਿਤੇ ਜਿੱਥੇ ਸਾਡੀਆਂ ਜਾ ਕੇ ਮਾਨਤਾਵਾਂ ਜਿਹੜੀਆਂ ਸਾਡੀਆਂ ਪੂਰੀਆਂ ਹੁੰਦੀਆਂ, ਉਸ ਦਰਬਾਰ ਦੇ ਬਾਰੇ ਸਾਡਾ ਦੱਸਣਾ ਫਰਜ਼ ਬਣਦਾ। ਤੇ ਬਹੁਤ ਸਾਰੇ ਲੋਕ ਇੱਥੇ ਹੋਰ ਵੀ ਬੈਠੇ ਆ। Sat Shiri Akal ਜੀ।
Sat Shiri Akal ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਅੰਮ੍ਰਿਤਸਰ ਤੋਂ ਆਇਆ ਜੀ।
ਜੀ।
ਕਿੰਨਾ ਟਾਈਮ ਹੋ ਗਿਆ ਜੀ ਆਉਂਦੇ?
ਮੈਨੂੰ ਲਗਾਤਾਰ ਜੀ 6 ਮਹੀਨੇ ਹੋ ਗਏ ਇੱਥੇ ਆਉਂਦੇ ਆ। ਹਾਂਜੀ।
ਆਉਣ ਦਾ ਕਾਰਨ ਕੀ ਸੀ?
ਕਾਰਨ ਇਹ ਹੈ ਜੀ, ਮੈਂ ਬੜਾ ਦੁਖੀ ਪਰੇਸ਼ਾਨ ਸੀਗਾ ਕਿਸੇ ਵਜ੍ਹਾ ਦੇ ਕਰਕੇ। ਮੈਂ ਇੱਥੇ ਆ ਕੇ ਹਰ ਇੱਕ ਚੀਜ਼ ਪਾਈ ਹੈ, ਮਾਤਾ ਰਾਣੀ ਨੂੰ ਵੀ ਪ੍ਰਤੱਖ ਰੂਪ 'ਚ ਦੇਖਿਆ ਆ। ਮੇਰੀਆਂ ਕਈ ਚੀਜ਼ਾਂ ਸੀਗੀਆਂ ਗੀਆਂ ਜਿਹੜੀਆਂ ਮੈਨੂੰ ਲੱਗਦੀਆਂ ਸੀ ਮੇਰੀਆਂ ਕਦੀ ਫੁੱਲਫਿਲ ਹੋ ਹੀ ਨਹੀਂ ਸਕਦੀਆਂ, ਪਰ ਇੱਥੇ ਮਹਾਰਾਜ ਦੇ ਸੰਯੋਗ ਦੇ ਨਾਲ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਮੇਰੀਆਂ ਸਾਰੀਆਂ ਚੀਜ਼ਾਂ ਕਾਫੀ ਹੱਦ ਤੱਕ ਮੇਰੀਆਂ ਚੀਜ਼ਾਂ ਠੀਕ ਹੋ ਗਈਆਂ ਜੀ।
ਮਤਲਬ ਤੁਹਾਨੂੰ 6 ਮਹੀਨੇ ਦਾ ਰਿਜ਼ਲਟ ਮਿਲਿਆ?
ਬਹੁਤ ਜ਼ਿਆਦਾ, ਬਹੁਤ ਵਧੀਆ ਜੀ।
ਮੰਨਦੇ ਹੋ ਕਿ ਰੱਬ ਦੁਨੀਆ ਤੇ ਹੈ?
ਜ਼ਰੂਰ ਜੀ, ਜ਼ਰੂਰ, ਪੱਕਾ ਮੰਨਦੇ ਹਾਂ ਜੀ, ਹੈਗਾ ਜੀ। ਮੈਂ ਤੇ ਆਪ ਹੀ ਰਿਕੁਐਸਟ ਕਰਾਂਗਾ ਸਗੋਂ ਲੋਕਲ ਜਨਤਾ ਨੂੰ ਇੱਥੇ, ਉਹ ਜ਼ਰੂਰ ਇੱਥੇ ਆਉਣ, ਆਪਣੇ ਦੁੱਖ ਕਲੇਸ਼ ਜਿਹੜੇ ਵੀ ਹੈਗੇ ਇੱਥੇ ਮਾਤਾ ਰਾਣੀ ਦੀ ਹਜ਼ੂਰੀ ਵਿੱਚ ਆ ਕੇ ਕਰਨ ਤੇ ਸਭ ਠੀਕ ਹੋ ਜਾਂਦਾ ਜੀ ਇੱਥੇ ਆ ਕੇ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵੀਵਰਸ ਆਪਾਂ ਨੂੰ ਦੇਖ ਰਹੇ ਨੇ?
ਮੈਂ ਉਹੀ ਕਹਿਣਾ ਚਾਹੁੰਦਾ ਜੀ, ਜੋ ਵੀ ਤੁਹਾਡੇ ਮਨ ਦੇ ਵਿੱਚ ਕੋਈ ਸ਼ੱਕ ਹੈ, ਡਾਊਟ ਹੈ ਵੀ ਪਰਮਾਤਮਾ ਨਹੀਂ ਹੈ, ਮੈਂ ਤੇ ਇੱਥੇ ਪਰਮਾਤਮਾ ਆ ਕੇ ਦੇਖਿਆ ਔਰ ਮੈਂ ਲਗਾਤਾਰ 6 ਮਹੀਨੇ ਤੋਂ ਆ ਰਿਹਾ ਇੱਥੇ, ਤੇ ਮੈਂ ਇਹੋ ਹੀ ਕਹਾਂਗਾ ਵੀ ਸਭ ਕੋਈ ਕਿਸੇ ਨੂੰ ਕੋਈ ਦੁੱਖ ਤਕਲੀਫ ਹੈਗੀ, ਇੱਥੇ ਆ ਕੇ ਆਪਣਾ ਸਿਰ ਝੁਕਾਏ, ਇੱਥੇ ਸਾਰਾ ਕੁਝ ਮਿਲਦਾ। ਇੱਥੇ ਆਚਾਰਿਆ ਜਿਹੜੇ ਆਪਣਾ ਬਬਲੂ ਪੰਡਿਤ ਜੀ ਨੇ, ਉਹਨਾਂ ਦੇ ਮਾਰਗਦਰਸ਼ਨ ਨਾਲ ਮੈਨੂੰ ਬਹੁਤ ਕੁਝ ਸਹੀ ਆਪਣਾ ਵਿਊਜ਼ ਔਰ ਪੋਜ਼ਿਟਿਵ ਵਾਈਬਸ ਮਿਲੀਆਂ ਨੇ ਇੱਥੇ ਆ ਕੇ।
Thank you ਜੀ। ਔਰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਇੱਥੇ ਹੈਗੀਆਂ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਤੇ ਸਪੈਸ਼ਲੀ ਸਾਡੇ ਭੈਣ ਜੀ ਇੱਧਰ ਬੈਠੇ ਨੇ। ਭੈਣ ਜੀ, ਜੈ ਮਾਤਾ।
ਜੈ ਮਾਤਾ ਦੀ ਜੀ। ਹਾਂਜੀ।
ਅੱਛਾ, ਤੁਹਾਡਾ ਇੱਥੇ ਆਉਣ ਦਾ ਕਾਰਨ ਕੀ ਹੈ ਜੀ?
ਇੱਥੇ ਬੜੀਆਂ ਪੋਜ਼ਿਟਿਵ ਵਾਈਬਸ ਨੇ ਤੇ ਇੱਥੇ ਆ ਕੇ ਮਤਲਬ ਵਾਕਈ ਇੱਦਾਂ ਲੱਗਦਾ ਕਿ ਮਾਤਾ ਰਾਣੀ ਹੈ ਦੁਨੀਆ ਦੇ ਵਿੱਚ, ਰੱਬ ਹੈਗਾ ਆ। ਇੱਥੇ ਆ ਕੇ ਤੁਸੀਂ ਉਹਦੇ ਕੋਲ ਆਪਣੇ ਦੁੱਖੜਾ ਰੱਖੋ ਤੇ ਮਤਲਬ ਮੈਂ ਕਾਫੀ ਟਾਈਮ ਤੋਂ ਆ ਰਹੀ ਹਾਂ ਤੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਹਰ ਵੇਲੇ ਪੋਜ਼ਿਟਿਵ ਹੀ ਰਹਿੰਦੀ ਹਾਂ ਤੇ ਮੇਰੀਆਂ ਆਪਣੇ ਆਪ ਹੀ ਜਿਹੜੀਆਂ ਵੀ ਕੋਈ ਚੀਜ਼ਾਂ ਹੈਗੀਆਂ ਠੀਕ ਹੁੰਦੀਆਂ ਜਾ ਰਹੀਆਂ ਤੇ ਆਪੇ ਹੀ ਮੇਰੀਆਂ ਇੱਛਾਵਾਂ ਮਾਤਾ ਰਾਣੀ ਪੂਰੀਆਂ ਕਰੀ ਜਾ ਰਹੀ ਹੈ।
ਬੇਸਿਕ ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਮੈਂ ਜਲੰਧਰ ਤੋਂ, ਗੋਬਿੰਦਗੜ੍ਹ ਮੁਹੱਲਾ ਤੋਂ। ਹਾਂਜੀ।
ਕਿ ਨੀਅਰ ਅਬਾਊਟ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ?
ਮੈਨੂੰ 2 ਸਾਲ ਹੋ ਗਏ ਆਉਂਦੇ। 2 ਸਾਲ ਮੈਂ ਰੈਗੂਲਰ ਆ ਰਹੀ ਹਾਂ। ਹਰ ਸ਼ਨੀਵਾਰ ਇੱਥੇ ਨਿਸ਼ੁਲਕ ਚੰਡੀ ਯੱਗ ਹੁੰਦਾ ਆ ਤੇ ਉਹਦੇ ਵਿੱਚ ਵੀ ਕਾਫੀ ਉਪਾਅ ਵਗੈਰਾ ਕੀਤੇ ਜਾਂਦੇ ਆ ਔਰ ਸਭ ਨਿਸ਼ੁਲਕ ਹੁੰਦਾ ਆ ਤੇ ਮਾਤਾ ਰਾਣੀ ਦਾ ਚੰਡੀ ਯੱਗ ਮਤਲਬ ਬਹੁਤ ਵੱਡਾ ਆ ਇਹ, ਜਿੱਥੇ ਮਾਤਾ ਰਾਣੀ ਸਭ ਦੀਆਂ ਝੋਲੀਆਂ ਭਰਦੀ ਆ।
ਕੀ ਕਹਿਣਾ ਚਾਹੁੰਦੇ ਜਿਹੜੇ ਵੀਵਰਸ ਆਪਾਂ ਨੂੰ ਦੇਖ ਰਹੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਵੀ ਲੱਗਦਾ ਜਿਨ੍ਹਾਂ ਨੂੰ ਕਿ ਆਪਾਂ ਦੁਖੀ ਹਾਂ, ਪਰੇਸ਼ਾਨ ਹੋ, ਇੱਥੇ ਆਉਣ, ਮਾਤਾ ਰਾਣੀ ਕੋਲ ਅਰਜ਼ ਕਰਨ ਤੇ ਉਹਨਾਂ ਦੀਆਂ ਵੀ ਮਾਤਾ ਰਾਣੀ ਸੁਣੇਗੀ ਤੇ ਉਹਨਾਂ ਦੀਆਂ ਵੀ ਝੋਲੀਆਂ ਖੁਸ਼ੀਆਂ ਨਾਲ ਹੀ ਭਰੇਗੀ।
ਅੱਜ ਦੇ ਇਸ ਜੱਗ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਜੱਗ ਮਾਤਾ ਰਾਣੀ ਦਾ ਤੀਸਰਾ ਸਾਲ ਸੰਪੂਰਨ ਹੋਣ ਤੇ ਚੌਂਕੀ ਹੋ ਰਹੀ ਹੈ ਤੇ ਜੱਗ ਭੰਡਾਰਾ ਹੋ ਰਿਹਾ ਆ ਤੇ ਮਤਲਬ ਬਹੁਤ ਵਧੀਆ ਆ। ਮਾਤਾ ਰਾਣੀ ਇੱਦਾਂ ਹੀ ਕਰਵਾਉਂਦੀ ਰਹੇ ਤੇ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੀ ਰਹੇ।
Thank you ਜੀ। ਔਰ ਸੋ ਸਾਡੇ ਵੱਡੇ ਭਾਜੀ ਵੀ ਇੱਥੇ ਹੈਗੇ ਆ, ਆਏ ਇਸ ਜੱਗ ਦੇ ਵਿੱਚ, ਇਹਨਾਂ ਨਾਲ ਵੀ ਕਰਦੇ ਗੱਲ। ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮੁਨੀਸ਼ ਖੰਨਾ ਹੈ ਜੀ।
ਖੰਨਾ ਸਾਹਿਬ, ਕਿਹੜੀ ਜਗ੍ਹਾ ਤੋਂ?
ਮੈਂ ਸੈਂਟਰ ਟਾਊਨ ਤੋਂ ਜੀ, ਟਾਊਨ ਤੋਂ, ਜਲੰਧਰ।
ਕਿੰਨਾ ਟਾਈਮ ਹੋ ਗਿਆ ਇਸ ਦਰਬਾਰ ਨਾਲ ਜੁੜਿਆ?
ਮੈਨੂੰ 6-7 ਮਹੀਨੇ ਹੀ ਹੋਏ ਜੀ।
ਤੇ ਜੁੜਨ ਦਾ ਕਾਰਨ ਕੀ ਸੀ?
ਜੁੜਨ ਦਾ ਕਾਰਨ ਕਿ ਮੈਨੂੰ ਥੋੜ੍ਹੀ ਤਕਲੀਫ ਆਈ ਸੀ ਘਰ ਵਿੱਚ ਅਤੇ ਮੈਨੂੰ ਕਿਸੇ ਨੇ ਦੱਸਿਆ ਸੀਗਾ ਪੰਡਿਤ ਜੀ ਬਾਰੇ। ਮਤਲਬ ਪੰਡਿਤ ਜੀ ਇੱਥੇ ਆ ਕੇ ਫ੍ਰੀ ਆਫ ਕੋਸਟ ਜਿੱਦਾਂ ਪਵਾਏ ਹੁੰਦੇ ਉਹ ਕਰਾਏ ਇਹਨਾਂ ਨੇ, ਨਾ ਕੋਈ ਜ਼ਿਆਦਾ ਮਹਿੰਗੇ ਨਾ ਕੁਛ, ਔਰ 15 ਦਿਨ 'ਚ ਹੀ ਅਸਰ ਹੋਣਾ ਸ਼ੁਰੂ ਹੋ ਗਿਆ ਸੀਗਾ। ਔਰ ਪੂਰੀ ਮਤਲਬ ਕੋਈ ਜ਼ਿਆਦਾ ਕੋਈ ਵਹਿਮ ਨਹੀਂ, ਕੋਈ ਕੁਛ ਨਹੀਂ, ਘਰ ਵਾਲੇ ਘਰੇਲੂ ਉਪਾਅ ਜਿਹਨੂੰ ਕਹਿੰਦੇ ਉਹ ਕਰਾ ਕੇ ਉਹ ਪੰਡਿਤ ਜੀ ਨੇ ਇਹ ਤੱਕ ਦੱਸਤਾ ਸੀ ਮੇਰਾ ਮੋਬਾਈਲ ਨੰਬਰ ਔਰ ਮੇਰੇ ਦੋਸਤਾਂ ਦਾ ਮੋਬਾਈਲ ਨੰਬਰ। ਪੰਡਿਤ ਜੀ ਨੇ ਸਭ ਕੁਝ ਮਤਲਬ ਮੇਰੇ ਬਾਰੇ ਦੱਸਤਾ ਸੀ ਬਗੈਰ ਮੇਰੇ ਕੋਲ ਪੁੱਛੇ ਕੀ।
ਮਤਲਬ ਆਚਾਰੀਆ ਜੀ, ਤੁਸੀਂ ਕਹਿੰਦੇ ਹੋ ਕਿ ਜੋ ਮਤਲਬ ਕਹਿੰਦੇ ਆ ਉਹ ਹੁੰਦਾ ਆ?
ਉਹ ਕਹਿੰਦੇ 101% ਹੁੰਦਾ ਹੈ ਜੀ। ਉਹ ਬਗੈਰ ਦੱਸੇ ਤੁਹਾਡੇ ਫੇਸ ਤੋਂ ਰੀਡ ਤੋਂ ਦੱਸ ਦਿੰਦੇ ਆ ਤੇ ਕੀ ਪੁੱਛਣ ਆਏ ਹੋ ਤੇ ਕੀ ਕਰਨ ਆਏ ਹੋ ਤੇ ਅੱਗੇ ਕੀ ਹੋਣਾ ਤੁਹਾਡੇ ਲਈ।
ਅੱਛਾ ਜੀ।
ਤੇ ਜੋ ਜੋ ਉਹਨਾਂ ਨੇ ਕਿਹਾ ਤੇ ਦੱਸਿਆ ਤੇ ਪਿੱਛੇ ਦੱਸਿਆ ਤੇ ਅੱਗੇ ਦੱਸਿਆ, ਉਹ ਹੋਇਆ ਹੈ ਜੀ। ਉਹ ਸਾਡਾ ਅੱਖੀਂ ਮਤਲਬ ਇੰਨਾ ਹੋਇਆ ਜੀ।
ਤੇ ਅੱਜ ਜਿਹੜਾ ਇਹ ਤੀਸਰਾ ਜਿਹੜਾ ਸਾਲ ਪੂਰਾ ਹੋ ਰਿਹਾ, ਉਹਦੇ ਜਿਹੜਾ ਵਿੱਚ ਇਹਨਾਂ ਨੇ ਚੌਂਕੀ ਰੱਖੀ ਹੈਗੀ, ਮਹਾਯੱਗ ਰੱਖਿਆ, ਤੇ ਅੱਜ ਤੁਸੀਂ ਇੱਥੇ ਆਏ ਹੋ, ਕੁਝ ਮਨੋਕਾਂਖਸ਼ਾਵਾਂ ਲੈ ਕੇ ਆਏ ਹੋ?
ਜਦੋਂ ਪੰਡਿਤ ਜੀ ਕੋਈ 15, ਜਦੋਂ ਮੈਂ 6 ਮਹੀਨੇ ਪਹਿਲਾਂ ਆਇਆ ਸੀ ਤੇ ਮੇਰੇ ਮਨ 'ਚ ਬਹੁਤ ਸੀ ਮਨੋਕਾਮਨਾ। ਹੁਣ ਮੈਂ ਹਰ ਸੈਟਰਡੇ ਆਉਂਦਾ ਤੇ ਮੇਰੀ ਹਰ ਮਨੋਕਾਮਨਾ ਪੂਰੀ ਹੋਈ ਜਾਂਦੀ ਹੈ ਜੀ। ਹੁਣ ਮੇਰੇ ਮਨ 'ਚ ਕੋਈ ਮਨੋਕਾਮਨਾ ਹੀ ਨਹੀਂ ਰਹੀ, ਆਪਣੇ ਆਪ ਇੱਥੇ ਪੂਰੀ ਹੋ ਜਾਂਦੀ ਹੈ ਇਸ ਦਰਬਾਰ 'ਤੇ ਜੀ।
ਔਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੇ ਸਾਡੇ ਮਾਂ ਦੇ ਭਗਤ ਇੱਥੇ ਬੈਠੇ ਨੇ, ਉਹਨਾਂ ਦੇ ਦੱਸਣ ਮੁਤਾਬਕ ਕਿ ਇੱਥੇ ਹਰ ਸ਼ਨੀਵਾਰ ਜਿਹੜਾ ਮਹਾਯੱਗ ਕੀਤਾ ਜਾਂਦਾ ਹੈ ਔਰ ਇੱਥੇ ਆਣ ਕੇ ਜਿਹੜੀਆਂ ਮਨੋਕਾਂਖਸ਼ਾਵਾਂ ਉਹ ਪੂਰਨ ਹੁੰਦੀਆਂ ਨੇ। ਔਰ ਜਿਹੜਾ ਇਹ ਯੱਗ ਇਹ ਫ੍ਰੀ ਆਫ ਕਾਸਟ ਹੈ ਜੀ। ਤੇ ਜਿਹੜੇ ਦਰਸ਼ਕ ਜੁੜੇ ਨੇ ਉਹਨਾਂ ਨੂੰ ਦੱਸ ਦਈਏ ਕਿ ਕਿਸ਼ਨਪੁਰਾ ਦੇ ਵਿੱਚ ਇਹ ਜਿਹੜਾ ਦਰਬਾਰ ਹੈਗਾ ਤੇ ਇੱਥੇ ਤੁਸੀਂ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਸੋ ਹੋਰ ਵੀ ਜਿਹੜੇ ਭਗਤ ਮਾਂ ਦੇ ਇੱਥੇ ਆਏ, ਉਹਨਾਂ ਨਾਲ ਵੀ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ।
Sat Shiri Akal, ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜਲੰਧਰ ਦੀ ਹਾਂ। ਹਾਂਜੀ, ਲੋਕਲ ਹੀ ਹਾਂ ਮੈਂ।
ਤੇ ਕਿੰਨਾ ਟਾਈਮ ਹੋ ਗਿਆ ਇਸ ਦਰਬਾਰ ਨਾਲ ਜੁੜਿਆ?
ਮੈਂ ਅਕਤੂਬਰ ਦੀ ਆਉਣਾ ਇੱਥੇ ਸ਼ੁਰੂ ਹੋਈ ਸੀ।
ਕਾਰਨ ਕੀ ਸੀ ਆਉਣ ਦਾ?
ਮੇਰੇ ਫਾਦਰ ਸਾਹਿਬ ਠੀਕ ਨਹੀਂ ਸੀਗੇ, ਉਹ ICU ਦੇ ਵਿੱਚ ਸੀਗੇ ਜਦੋਂ ਮੈਂ ਇੱਥੇ ਆਈ ਸੀ। ਮੇਰੇ ਫਾਦਰ ਸਾਹਿਬ ਨੂੰ ਪੈਨਕ੍ਰੀਆਟਾਈਟਿਸ ਦੀ ਦਿੱਕਤ ਸੀ। ਪੈਨਕ੍ਰੀਆਟਾਈਟਿਸ ਅਗਰ ਮਤਲਬ ਮੇਰਾ ਮੀਡੀਆ ਦੇ ਨਾਲ ਕੰਮ ਹੈਗਾ ਆ ਔਰ ਬਹੁਤ ਸਾਰੇ ਡਾਕਟਰਸ ਦੀ ਇੰਟਰਵਿਊਜ਼ ਮਤਲਬ ਕਰਦੀ ਰਹਿੰਦੀ ਆ, ਪਰ ਮੈਂ ਸੱਚ ਦੱਸਾਂ ਤੇ ਪੈਨਕ੍ਰੀਆਟਾਈਟਿਸ ਦਾ ਨਾਮ ਮੈਂ ਨਹੀਂ ਸੀ ਸੁਣਿਆ। ਔਰ ਡਾਕਟਰਸ ਦੀ ਲੈਂਗੁਏਜ ਦੇ ਵਿੱਚ ਇਹ ਹੈ ਕਿ ਉਹ ਮੋਰ ਡੇਂਜਰਸ ਹੈਗੀ ਆ ਹਾਰਟ ਅਟੈਕ ਤੋਂ ਪੈਨਕ੍ਰੀਆਟਾਈਟਿਸ। ਔਰ ਮੇਰੇ ਪਾਪਾ ਨੂੰ 12 ਜੂਨ ਦੀ ਪੈਨਕ੍ਰੀਆਟਾਈਟਿਸ ਦੀ ਦਿੱਕਤ ਸੀ, ਸਰਜਰੀ ਵੀ ਹੋ ਚੁੱਕੀ ਸੀ, ਲੇਕਿਨ ICU ਤੇ ICCU ਤੋਂ ਪਿੱਛਾ ਨਹੀਂ ਸੀ ਛੁੱਟਦਾ ਪਿਆ। ਪਾਪਾ ਦੇ ਫਰੈਂਡ ਨੇ ਹੀ ਦੱਸਿਆ, ਲੋਕਲ ਸੀਗੇ ਜਲੰਧਰ, ਬਟ ਫਿਰ ਵੀ ਨਹੀਂ ਸੀ ਪਤਾ ਇਸ ਜਗ੍ਹਾ ਦਾ। ਸੱਚ ਕਹਾਂ ਤੇ ਜੋਤਿਸ਼ ਤੇ ਵਿਸ਼ਵਾਸ ਉੱਠ ਚੁੱਕਾ ਸੀਗਾ, ਕਿਉਂਕਿ ਜਿੰਨੇ ਜਿੰਨੇ ਉਪਾਅ ਦੱਸਣਾ ਅਸੀਂ ਕਰੀ ਜਾਣੇ, ਆਹ ਕਰ ਲਓ, ਉਹ ਕਰ ਲਓ। ਮਹਾਮ੍ਰਿਤਿੰਜੇ ਦੇ 1.25 ਲੱਖ ਜਾਪ ਵੀ ਹੋਣ ਤੋਂ ਬਾਅਦ ਮੇਰੇ ਪਾਪਾ ICU ਦੇ ਵਿੱਚ ਸੀ। ਜਿਸ ਦਿਨ ਮੈਂ ਆਈ ਸੀ, ਜਿਸ ਦਿਨ ਮੈਂ ਪਹਿਲਾ ਦੁੱਖ ਨਿਵਾਰਨ ਚੰਡੀ ਮਹਾਯੱਗ ਅਟੈਂਡ ਕੀਤਾ ਸੀ, ICU ਦੇ ਵਿੱਚ ਸੀਗੇ। ਸੈਕਿੰਡ ਜਿਸ ਦਿਨ ਮੈਂ ਅਟੈਂਡ ਕੀਤਾ, ਮੈਂ ਵਾਪਸ ਹਸਪੀਟਲ ਗਈ ਹਾਂ ਐਂਡ ਮੈਨੂੰ ਹਸਪੀਟਲ ਦੀ ਰਿਸੈਪਸ਼ਨ ਤੋਂ ਇਹ ਨਿਊਜ਼ ਮਿਲੀ ਆ ਕਿ ਤੁਹਾਡੇ ਫਾਦਰ ਨੂੰ ਆਪਾਂ ਰੂਮ ਦੇ ਵਿੱਚ ਸ਼ਿਫਟ ਕਰ ਦਿੱਤਾ। ਮਤਲਬ ਮਾਤਾ ਕਾਲੀ ਦੇ ਨਾਮ 'ਤੇ ਝੂਠ ਜਿਹੜਾ ਬੰਦਾ ਬੋਲਦਾ, ਮੈਨੂੰ ਨਹੀਂ ਪਤਾ ਉਹਨੇ ਕਿੱਥੇ ਜਾ ਕੇ ਇਸ ਚੀਜ਼ ਦਾ ਜਵਾਬ ਦੇਣਾ ਹੈ, ਬਟ ਮੈਂ ਆਪਣੀਆਂ ਅੱਖਾਂ ਦੇ ਨਾਲ ਔਰ ਆਪਣੀ ਜ਼ਿੰਦਗੀ ਦੇ ਵਿੱਚ ਮਾਤਾ ਰਾਣੀ ਦਾ ਇਹ ਚਮਤਕਾਰ ਦੇਖਿਆ ਆ ਇੱਥੇ ਆ ਕੇ।
ਤੁਹਾਨੂੰ ਉਹ ਇਹ ਦੱਸ ਦਿੰਦੇ ਤੁਸੀਂ ਘਰੋਂ ਕੀ ਖਾ ਕੇ ਆਏ ਹੋ, ਤੁਹਾਨੂੰ ਇਹ ਦੱਸ ਦਿੰਦੇ ਤੁਸੀਂ ਆਏ ਕੀ, ਤੂੰ ਪੁੱਛਣ ਕੀ ਆਏ ਹੋ, ਫਿਰ ਕੀ ਰਹਿ ਜਾਂਦਾ ਹੋਰ?
ਨਹੀਂ, ਉਹ ਤੁਸੀਂ ਕਹਿ ਰਹੇ ਹੋ ਕਿ ਮਤਲਬ ਉਹ ਇਹ ਵੀ ਦੱਸ ਦਿੰਦੇ ਕੀ ਖਾ ਕੇ ਆਏ ਹੋ, ਕੀ ਪੁੱਛਣਾ, ਉਹਨਾਂ ਨੂੰ ਇਹ ਚੀਜ਼ਾਂ ਕਿੱਥੋਂ ਪਤਾ ਲੱਗਦੀਆਂ?
ਮੈਨੂੰ ਲਿਟਰਲੀ ਨਹੀਂ ਪਤਾ, ਕਿਉਂਕਿ ਜੇ ਜੋਤਿਸ਼ ਆ ਤੇ ਇੱਦਾਂ ਦੇ ਜੋਤਿਸ਼ ਮੈਂ ਤੇ ਆਪਣੀ ਜ਼ਿੰਦਗੀ 'ਚ ਕਿਤੇ ਵੀ ਨਹੀਂ ਸੀ ਦੇਖਿਆ।
ਨਹੀਂ, ਜੋਤਿਸ਼ ਤਾਂ ਇਹ ਹੁੰਦਾ ਨਾ ਕਿ ਇੱਕ ਜਨਮ ਤਰੀਕ ਪੁੱਛੀ, ਉਹਦੇ ਅਕੋਰਡਿੰਗ ਉਹਦਾ ਸਮਾਂ ਪੁੱਛਿਆ, ਕੁੰਡਲੀ ਦੇਖੀ ਵੀ ਤੇਰੇ ਨਾਲ ਆਹ ਹੋ ਚੁੱਕਾ, ਆਹ ਅੱਗੇ ਹੋਵੇਗਾ। ਇੱਦੋਂ ਜ਼ਿਆਦਾ ਤਾਂ ਨਹੀਂ ਹੁੰਦਾ ਜੋਤਿਸ਼ੀ 'ਚ ਕੁਛ।
ਪਰ ਉਹ ਤੁਹਾਨੂੰ ਤੁਹਾਡਾ ਖਾਧਾ ਵੀ ਦੱਸ ਦਿੰਦੇ ਆ, ਤੁਸੀਂ ਘਰੋਂ ਕੀ ਖਾ ਕੇ ਆਏ ਹੋ। ਉਹ ਤੁਹਾਡੇ ਸਾਹਮਣੇ ਲਿਖ ਕੇ ਦੱਸ ਦਿੰਦੇ ਆ ਤੁਹਾਡੇ ਪੁੱਛਣ ਤੋਂ ਪਹਿਲਾਂ ਕਿ ਤੁਸੀਂ ਪੁੱਛਣ ਕੀ ਆਏ ਹੋ। ਔਰ ਤੁਹਾਡਾ ਮਤਲਬ ਮੂੰਹ ਖੁੱਲ੍ਹੇ ਦਾ ਖੁੱਲ੍ਹਿਆ ਰਹਿ ਜਾਂਦਾ ਕਿ ਉਹ ਜਿਹਨਾਂ ਦੇ ਤੁਸੀਂ ਸਾਹਮਣੇ ਜਾ ਕੇ ਬੈਠ ਗਏ ਹੋ, ਉਹਨਾਂ ਨੂੰ ਇਹ ਪਤਾ ਆ ਕਿ ਤੁਸੀਂ ਪੁੱਛਣ ਕੀ ਆਏ ਹੋ। ਤੁਹਾਡੇ ਸਵਾਲ ਉਹ ਤੁਹਾਡੇ ਸਾਹਮਣੇ ਪੇਪਰ 'ਤੇ ਲਿਖ ਕੇ ਤੁਹਾਡੇ ਅੱਗੇ ਦੱਸ ਦਿੰਦੇ ਆ। ਕੀ ਰਹਿ ਜਾਂਦਾ ਉਸ ਤੋਂ ਬਾਅਦ?
ਸੋ ਕਿਤੇ ਨਾ ਕਿਤੇ ਮੈਨੂੰ ਆਪਣੇ ਆਪ ਨੂੰ ਲੱਗਦਾ ਕਿ ਇੱਕ ਵਾਰੀ ਮੈਨੂੰ ਜ਼ਰੂਰ ਆਉਣਾ ਚਾਹੀਦਾ, ਅਤੇ ਅੱਜ ਅਸੀਂ ਆਏ ਹਾਂ ਜੀ ਸਪੈਸ਼ਲੀ ਇਸ ਪ੍ਰੋਗਰਾਮ ਨੂੰ ਸ਼ੂਟ ਕਰਨ ਲਈ, ਅਤੇ ਮੈਨੂੰ ਲੱਗਦਾ ਵੀ ਇਸ ਸੈਚਰਡੇ ਜਿਹੜਾ ਆਪਾਂ ਜ਼ਰੂਰ ਆਵਾਂਗੇ। ਅਤੇ ਦਰਸ਼ਕ ਜਿਹੜੇ ਜੁੜੇ ਆ ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਕਿ ਵੀ ਇੱਕ ਵਾਰ ਤੁਸੀਂ ਜ਼ਰੂਰ ਇੱਥੇ ਆਓ, ਕਿਉਂਕਿ ਜੋ ਦੱਸ ਰਹੇ ਨੇ ਮਾਂ ਦੇ ਭਗਤ, ਉਹਦੇ ਅਕੋਰਡਿੰਗ ਮੈਨੂੰ ਲੱਗਦਾ ਕਿ ਸਾਨੂੰ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ। ਸੋ ਜਿੱਦਾਂ ਜਿੱਦਾਂ ਮੈਂ ਸੰਗਤ ਵੱਲ ਜਾ ਰਿਹਾ, ਉੱਦਾਂ ਉੱਦਾਂ ਹੀ ਮਤਲਬ ਮੈਨੂੰ ਹੈਰਾਨੀ ਹੋ ਰਹੀ ਆ ਕਿ ਕਿਵੇਂ ਇਸ ਦਰਬਾਰ ਨਾਲ ਲੋਕ ਕਿੱਥੋਂ ਕਿੱਥੋਂ ਜੁੜੇ ਆ ਔਰ ਕਿੱਦਾਂ ਆਚਾਰੀਆ ਜੀ ਜਿਹੜੇ ਆ ਇਹ ਵੀ ਦੱਸ ਦਿੰਦੇ ਆ ਕਿ ਬੰਦਾ ਖਾ ਕੇ ਕੀ ਆਇਆ, ਇਹ ਕਿੱਦਾਂ ਹੋ ਸਕਦਾ। ਮੈਂ ਬੜਾ ਹੈਰਾਨ ਹੋ ਰਿਹਾ, ਪਰ ਸਾਡੇ ਨਾਲ ਇੱਕ ਹੋਰ ਜਿਹੜੇ ਇਸ ਦਰਬਾਰ ਦੇ ਸੇਵਾਦਾਰ ਜੁੜੇ ਨੇ, ਉਹਨਾਂ ਨਾਲ ਵੀ ਕਰਦੇ ਗੱਲ। ਜੈ ਮਾਤਾ।
ਜੈ ਮਾਤਾ ਦੀ ਜੀ।
ਕਿਹੜੀ ਜਗ੍ਹਾ ਤੋਂ?
ਮੈਂ ਜਲੰਧਰ ਡਿਫੈਂਸ ਕਲੋਨੀ ਤੋਂ ਹੀ ਹਾਂ ਜੀ।
ਤੇ ਕੀ ਨਾਮ ਹੈ ਜੀ ਆਪਣਾ?
ਅੰਸ਼ੂ।
ਅੰਸ਼ੂ ਜੀ ਆਪਣੇ ਨਾਲ ਹੈਗੇ ਨੇ, ਤੇ ਕੀ ਕਾਰਨ ਤੁਹਾਡਾ ਇਸ ਦਰਬਾਰ ਨਾਲ ਜੁੜਨ ਦਾ?
ਦੇਖੋ ਜੀ, ਪਹਿਲਾਂ ਤਾਂ ਮੈਂ ਇਹ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਮੈਨੂੰ ਇਹਨਾਂ ਚੀਜ਼ਾਂ 'ਚ ਬਿਲੀਵ ਨਹੀਂ ਹੁੰਦਾ ਸੀਗਾ। ਐਕਚੁਅਲੀ ਮੈਂ ਬਹੁਤ ਜ਼ਿਆਦਾ ਥੋੜ੍ਹਾ ਜਿਹਾ ਗੋਡ ਤੋਂ ਉੱਠ ਕੇ ਕਿਸੇ ਹੋਰ ਪਾਸੇ ਚਲੀ ਗਈ ਸੀਗੀ। ਸੋ ਮੈਂ ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਹੋ ਗਈ ਸੀ। ਬਟ ਜਦੋਂ ਮੈਂ ਇੱਥੇ ਆਈ, ਮੇਰੀ ਫਰੈਂਡ ਨੇ ਮੈਨੂੰ ਦੱਸਿਆ ਕਾਲਿਕਾ ਧਾਮ ਦੇ ਬਾਰੇ, ਅਤੇ ਜਦੋਂ ਮੈਂ ਫਸਟ ਟਾਈਮ ਇੱਥੇ ਆਈ ਤਾਂ ਇਹ ਗੱਲ ਬਿਲਕੁਲ ਸੱਚ ਹੈ ਕਿ ਪੰਡਿਤ ਜੀ ਨੂੰ ਆਪਣੀ ਸਮੱਸਿਆ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਉਹਨਾਂ ਨੇ ਆਪਣੇ ਆਪ ਹੀ ਮੈਨੂੰ ਦੇਖ ਕੇ ਦੱਸ ਦਿੱਤਾ ਕਿ ਮੈਨੂੰ ਕੀ ਪ੍ਰੋਬਲਮ ਹੈ ਐਕਚੁਅਲ ਦੇ ਵਿੱਚ, ਮੈਨੂੰ ਦੱਸਣਾ ਵੀ ਨਹੀਂ ਪਿਆ ਉਹਨਾਂ ਨੂੰ। ਸੋ ਉਹਨਾਂ ਨੇ ਮੈਨੂੰ ਦੱਸਿਆ ਐਂਡ ਮੈਂ ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਸੀ। ਜਦੋਂ ਦੀ ਮੈਂ ਇੱਥੇ ਆਈ, ਉਹ ਤੋਂ ਬਾਅਦ ਤੋਂ ਮੇਰੀਆਂ ਚੀਜ਼ਾਂ ਦਾ ਸੋਲਿਊਸ਼ਨ ਨਿਕਲਣਾ ਸ਼ੁਰੂ ਹੋ ਗਿਆ। ਮਾਤਾ ਰਾਣੀ ਦੇ ਆਸ਼ੀਰਵਾਦ ਨਾਲ ਅੱਜ ਮੈਂ ਇੱਥੇ ਹਾਂ ਅਤੇ ਮੈਨੂੰ ਆਪਣੀ ਲਾਈਫ ਦੇ ਵਿੱਚ ਹੁਣ ਬਹੁਤ ਜ਼ਿਆਦਾ ਚੇਂਜਸ ਨਜ਼ਰ ਆਉਂਦੇ ਨੇ ਅਤੇ ਸੀਰੀਅਸਲੀ ਮੈਨੂੰ ਇਹ ਜਿਹੜੀ ਪਾਵਰ ਹੈ ਮੈਨੂੰ ਮਹਿਸੂਸ ਹੁੰਦੀ ਹੈ ਅਤੇ ਮੈਨੂੰ ਵਾਕਈ ਦੇ ਵਿੱਚ ਲੱਗਦਾ ਹੈ ਕਿ ਹਾਂ ਬਈ, ਮਤਲਬ ਆਪਾਂ ਕਹਿੰਦੇ ਹਾਂ ਨਾ ਕਿ God is seriously here. So ਮੈਂ ਉਹ ਚੀਜ਼ ਫੀਲ ਕਰ ਸਕਦੀ ਹਾਂ। ਜਦੋਂ ਦੀ ਮੈਂ ਇੱਥੇ ਆ ਰਹੀ ਹਾਂ, ਮੇਰੀ ਲਾਈਫ ਦੇ ਵਿੱਚ ਬਹੁਤ ਚੇਂਜਸ ਆਏ ਨੇ ਅਤੇ that's something.
ਸੋ ਇਹਨਾਂ ਦੇ ਕਹਿਣ ਮੁਤਾਬਿਕ ਵੀ ਗੋਡ is here, ਵੀ ਪ੍ਰਮਾਤਮਾ ਹੈ, ਪਰ ਜਿਹੜਾ ਉਹਨੂੰ ਲੱਭਣ ਦਾ ਸਾਨੂੰ ਰਾਹ ਨਹੀਂ ਲੱਭਦਾ। ਤੇ ਅੱਜ ਇੱਥੇ ਜਿਹੜੇ ਸਾਨੂੰ ਮਾਤਾ ਦੇ ਭਗਤ ਦੱਸ ਰਹੇ ਨੇ ਕਿ ਇੱਕ ਵਾਰ ਇੱਥੇ ਜ਼ਰੂਰ ਆਓ, ਤੇ ਲਾਸਟ ਦੇ ਵਿੱਚ ਮੈਂ ਇਹ ਕਹੂੰਗਾ ਕਿ ਜਾਂਦੇ ਜਾਂਦੇ ਤੁਸੀਂ ਜਿਹੜੇ ਵੀਵਰਸ ਆਪਾਂ ਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ। ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਲਾਈਫ ਦੇ ਵਿੱਚ ਅਗਰ ਤੁਹਾਨੂੰ ਕੋਈ ਵੀ ਪ੍ਰੋਬਲਮ ਤੋਂ ਤੁਸੀਂ ਗੁਜ਼ਰ ਰਹੇ ਹੋ, ਤਾਂ ਤੁਸੀਂ ਇੱਕ ਵਾਰੀ ਇੱਥੇ ਜ਼ਰੂਰ ਆਓ, ਕਿਉਂਕਿ ਇੱਦਾਂ ਹੁੰਦਾ ਨਾ ਕਿ ਲਾਈਫ ਦੇ ਵਿੱਚ ਕਿਸੇ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਤੋਂ ਕੋਈ ਗੁਜ਼ਰ ਰਿਹਾ ਹੁੰਦਾ, ਆਪਣੀ ਸਮੱਸਿਆਵਾਂ ਲਈ ਆਪਾਂ ਇੱਧਰ ਉੱਧਰ ਜਾਂਦੇ ਹਾਂ, ਲੇਕਿਨ ਕਈ ਵਾਰੀ ਆਪਾਂ ਗਲਤ ਸੋਰਸਿਸ ਕੋਲ ਚਲੇ ਜਾਂਦੇ ਹਾਂ, ਜਿੱਥੇ ਅਸੀਂ ਹੋਰ ਜ਼ਿਆਦਾ ਪਰੇਸ਼ਾਨ ਹੁੰਦੇ ਹਾਂ। ਤਾਂ ਅਸੀਂ ਸੋਚਦੇ ਕਿ ਅਸੀਂ ਇੰਨਾ ਸਟਰਗਲ ਕੀਤਾ, ਇੰਨਾ ਉਪਾਅ ਵੀ ਕੀਤੇ, ਅਤੇ ਕਿਉਂ ਸਾਡੀ ਜਿਹੜੀ ਸਾਡੀ ਸਮੱਸਿਆ ਉਹਦਾ ਸੋਲਿਊਸ਼ਨ ਸਾਨੂੰ ਕਿਉਂ ਨਹੀਂ ਮਿਲਿਆ। ਤੁਸੀਂ ਇੱਥੇ ਜ਼ਰੂਰ ਆਓ ਅਤੇ ਤੁਹਾਨੂੰ ਤੁਹਾਡੀ ਸਮੱਸਿਆ ਦਾ ਸਮਾਧਾਨ ਜ਼ਰੂਰ ਮਿਲੇਗਾ।
ਇਸ ਦਰਬਾਰ ਦਾ ਨਾਮ ਆਪਣੀ ਜ਼ੁਬਾਨੀ ਦੱਸੋ।
ਸ਼੍ਰੀ ਕਾਲਿਕਾ ਧਾਮ ਮੰਦਿਰ, ਜਲੰਧਰ, ਕਿਸ਼ਨਪੁਰਾ।
ਸੋ ਨਾਲ ਸਾਡੇ ਹੋਰ ਵੀ ਭੈਣ ਜੀ ਹੈਗੇ, ਇਹਨਾਂ ਨਾਲ ਵੀ ਕਰਦੇ ਹਾਂ ਗੱਲ। ਹਾਂਜੀ, ਜੈ ਮਾਤਾ।
ਜੈ ਮਾਤਾ ਦੀ ਜੀ। ਹਾਂਜੀ, ਵਧੀਆ ਜੀ।
ਤੇ ਤੁਸੀਂ ਇਸ ਦਰਬਾਰ ਦੇ ਨਾਲ ਕਿੱਦਾਂ ਜੁੜੇ ਜੀ?
ਮੈਂ ਐਕਚੁਅਲੀ ਮੇਰੀ ਮੈਰਿਜ ਨੂੰ ਐਕਚੁਅਲੀ 12 ਸਾਲ ਹੋ ਗਏ ਆ ਔਰ ਮਤਲਬ ਕਿ 12 ਸਾਲ ਤੋਂ ਲਗਾਤਾਰ ਕੁਛ ਫੈਮਿਲੀ ਪ੍ਰੋਬਲਮਸ ਕਾਫੀ ਟਾਈਮ ਤੋਂ ਲਗਾਤਾਰ ਚੱਲ ਰਹੀਆਂ ਸੀ, ਹੈ ਨਾ। ਜਿੱਦਾਂ ਲੜਾਈ ਝਗੜਾ ਕਾਫੀ ਰਹਿੰਦਾ ਸੀ, ਹੈ ਨਾ। ਅਤੇ ਮੇਰੇ ਹਸਬੈਂਡ ਦੀ ਮੇਰੇ ਨਾਲ ਲਾਸਟ ਈਅਰ ਮਤਲਬ ਕਿ ਡਿਵੋਰਸ ਤੱਕ ਮਤਲਬ ਕਿ ਸਾਡੀ ਗੱਲ ਚਲੀ ਗਈ ਸੀ। ਅਤੇ ਉਹਨਾਂ ਨੂੰ ਕਿਸੇ ਨੇ ਮਤਲਬ ਕਿ ਇੱਥੇ ਦਾ ਦੱਸਿਆ ਸੀਗਾ, ਉਹਨਾਂ ਦੇ ਫਰੈਂਡ ਨੇ, ਔਰ ਉਹ ਇੱਥੇ ਆਏ ਅਤੇ ਮਤਲਬ ਕਿ ਪੰਡਿਤ ਜੀ ਨੇ ਸਾਡਾ ਮਤਲਬ ਕਿ ਹਰ ਇੱਕ ਚੀਜ਼ ਆਪਣੇ ਅਕੋਰਡਿੰਗ ਮਤਲਬ ਕਿ ਸਾਨੂੰ ਬਿਲਕੁਲ ਸੈੱਟ ਕੀਤਾ ਔਰ ਸਾਨੂੰ ਹਰ ਇੱਕ ਪ੍ਰੋਬਲਮ ਦੱਸਿਆ ਕਿ ਤੁਹਾਨੂੰ ਪ੍ਰੋਬਲਮ ਕਿਸ ਚੀਜ਼ ਤੋਂ ਆ ਰਹੀਆਂ, ਹੈ ਨਾ। ਹਰ ਇੱਕ ਚੀਜ਼ ਉਹ ਤੁਹਾਡੇ ਮਤਲਬ ਕਿ ਫੈਮਿਲੀ ਮੈਂਬਰਸ ਦੇ ਨੇਮ, ਤੁਸੀਂ ਕਿੱਥੇ ਜੋਬ ਕਰਦੇ ਆ, ਕਿਹਦੇ ਨਾਲ ਅੱਜ ਬੈਠ ਕੇ ਆਏ ਆ, ਹਰ ਕਿਸੇ ਦਾ ਨਾਮ, ਹਰ ਕਿਸੇ ਦੇ ਕੰਟੈਕਟ ਨੰਬਰ ਵੀ ਤੁਹਾਨੂੰ ਦੱਸ ਦਿੰਦੇ ਆ ਅਗਰ ਆਪਾਂ ਇੱਥੇ ਆਈਏ ਤਾਂ ਮਤਲਬ।
ਵੈਸੇ ਕੀ ਲੱਗਦਾ ਕਿ ਇਹਨਾਂ ਨੂੰ ਇਹ ਚੀਜ਼ਾਂ ਕਿੱਥੋਂ ਪਤਾ ਲੱਗਦੀਆਂ? ਤੁਹਾਡੇ ਪਿੱਛੇ ਜਸੂਸ ਤਾਂ ਨਹੀਂ ਛੱਡੇ?
ਮਹਾਮਾਈ ਦੀ ਸ਼ਕਤੀ ਹੈ ਜੀ।
ਨਹੀਂ, ਮਤਲਬ ਤੁਹਾਨੂੰ ਕਦੇ ਲੱਗਾ ਨਹੀਂ ਯਾਰ ਸਾਡੇ ਮਗਰ ਕੋਈ ਜਸੂਸ ਛੱਡੇ ਜਿਹੜਾ ਨੂੰ ਸਾਰਾ ਇੱਕ ਗੱਲ ਪਤਾ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਮਗੀ ਆਪਾਂ ਹੁਣ ਇਹ ਵੀ ਕਹਿ ਸਕਦੇ ਕਿ ਆਪਾਂ ਜਸੂਸ ਛੱਡੇ, ਆਪਾਂ ਵੀ ਐਕਚੁਅਲੀ ਕਹਿ ਦਈਏ ਕਿ ਆਪਾਂ ਵਾਸ਼ਰੂਮ ਦੇ ਵਿੱਚ ਆਪਾਂ ਫੋਨ ਲੈ ਕੇ ਗਏ ਕਿ ਨਹੀਂ ਲੈ ਕੇ ਗਏ, ਉਹ ਵੀ ਮਤਲਬ ਕਿ ਪੰਡਿਤ ਜੀ ਤੁਹਾਨੂੰ ਦੱਸ ਸਕਦੇ ਕਿ ਤੁਸੀਂ ਇਹ ਚੀਜ਼ ਮਤਲਬ ਕਿ ਇਹ ਯੂਜ਼ ਕਰਦੇ ਜਾਂ ਨਹੀਂ ਕਰਦੇ, ਹੈ ਨਾ। ਹਰ ਇੱਕ ਗੱਲ ਤੁਹਾਨੂੰ ਖੁਦ ਦੱਸਦੇ ਆ। ਔਰ ਸਾਡਾ ਮਤਲਬ ਕਿ ਲਾਸਟ ਈਅਰ ਤੋਂ ਜਦੋਂ ਤੋਂ ਮੈਂ ਇੱਥੇ ਆ ਰਹੀ ਹਾਂ, ਉਸ ਤੋਂ ਬਾਅਦ ਸਾਡਾ ਮਤਲਬ ਕਿ ਜੋ ਕੇਸ ਚੱਲ ਰਿਹਾ ਸੀ ਡਿਵੋਰਸ ਦਾ, ਉਹ ਵੀ ਮਤਲਬ ਕਿ ਸਭ ਕੁਛ ਖਤਮ ਹੋ ਕੇ ਸਾਡਾ ਰਿਲੇਸ਼ਨ ਕਾਫੀ ਵਧੀਆ ਚੱਲ ਰਿਹਾ ਇਸ ਟਾਈਮ।
ਤੁਸੀਂ ਹੁਣ ਖੁਸ਼ ਹੋ ਆਪਣੀ ਲਾਈਫ?
ਹਾਂਜੀ, ਬਹੁਤ ਵਧੀਆ, ਖੁਸ਼ ਹਾਂ।
ਕੀ ਕਹਿਣਾ ਚਾਹੁੰਦੇ ਜਿਹੜੇ ਆਪਾਂ ਨੂੰ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ?
ਬਸ ਜੋ ਅਗਰ ਉਹਨਾਂ ਨੂੰ ਕਾਫੀ ਪ੍ਰੋਬਲਮਸ ਹੈ ਤਾਂ ਕਿਤੇ ਵੀ ਮਤਲਬ ਕਿ ਇਸ ਮੰਦਿਰ ਦਾ ਪਤਾ ਚੱਲਦਾ, ਆਪਣੀ ਪ੍ਰੋਬਲਮ ਹੈ ਕਿ ਇੱਥੇ ਆਉਣ ਔਰ ਆਪਣੇ ਹੱਲ ਮਤਲਬ ਕਿ ਸਭ ਕਰਵਾਉਣ, ਹੈ ਨਾ, ਪੰਡਿਤ ਜੀ ਤੋਂ।
ਸੋ thank you ਜੀ। ਸਾਰੇ ਦਰਸ਼ਕਾਂ ਨੂੰ ਇੱਕ ਮੈਂ ਰਿਕੁਐਸਟ ਜ਼ਰੂਰ ਕਰੂੰਗਾ, ਕਿਉਂਕਿ ਮੈਨੂੰ ਪਤਾ ਨਹੀਂ, ਮੈਂ ਫਸਟ ਟਾਈਮ ਆਇਆ ਜੀ ਇੱਥੇ ਤੇ ਪਰ ਜੋ ਮੈਂ ਸੁਣ ਰਿਹਾ ਉਹਦੇ ਅਕੋਰਡਿੰਗ ਮੈਨੂੰ ਲੱਗਦਾ ਜੇ ਕਿਸੇ ਦੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਮਸਲੇ ਆ ਤੇ ਇੱਕ ਵਾਰ ਤੁਸੀਂ ਇੱਥੇ ਕਿਸ਼ਨਪੁਰ ਦੇ ਵਿੱਚ ਮਹਾਕਾਲੀ ਦਰਬਾਰ ਤੇ ਜ਼ਰੂਰ ਵਿਜ਼ਿਟ ਕਰੋ। ਜੈ ਮਾਤਾ ਦੀ। ਸੋ ਬਿਲਕੁਲ ਜੀ, ਜਿੱਥੇ ਆਪਾਂ ਇੰਨੇ ਮਾਂ ਦੇ ਭਗਤਾਂ ਦੇ ਵਿਚਾਰ ਸੁਣੇ ਆ ਔਰ ਇਸ ਦਰਬਾਰ ਦੇ ਨਾਲ ਜੋੜਨ ਵਾਲੀ ਜਿਹੜੀ ਇੱਕ ਰੂਹ ਆ, ਉਹ ਨੇ ਬਬਲੂ ਪੰਡਤ ਜੀ, ਜਿਨ੍ਹਾਂ ਨੂੰ ਵਿਸ਼ਿਸ਼ਟ ਇੰਦਰਦੇਵ ਵੀ ਕਹਿੰਦੇ ਨੇ, ਤੇ ਅੱਜ ਆਪਣੇ ਨਾਲ ਮੌਜੂਦ ਨੇ। ਗੱਲ ਕਰਦੇ ਆ ਇਹਨਾਂ ਤੋਂ, ਪੁੱਛਦੇ ਆ ਕਿ ਕਾਰਨ ਕੀ ਆ ਵੀ ਇਹ ਲੋਕਾਂ ਨੂੰ ਕਿਵੇਂ ਦੱਸ ਦਿੰਦੇ ਆ ਸਾਰਾ ਜੋ ਉਹਨਾਂ ਨੇ ਮਤਲਬ ਘਰ ਤੋਂ ਨਿਕਲਦੇ ਸਾਰ ਤੋਂ ਲੈ ਕੇ ਇੱਥੇ ਤੱਕ ਪਹੁੰਚਣ ਦਾ। ਮੈਂ ਸੁਣ ਕੇ ਹੈਰਾਨ ਆ ਜੀ। ਮੈਂ ਸਭ ਤੋਂ ਪਹਿਲਾਂ ਜੈ ਮਾਤਾ ਦੀ।
जय माता दी, जय माता दी। बहुत बहुत स्वागत है आप सभी का और आपके दर्शकों का भी।
ਅੱਛਾ, ਮੇਰਾ ਇੱਕ ਕੁਐਸਚਨ ਆ, ਸਭ ਤੋਂ ਪਹਿਲਾਂ ਤੁਹਾਨੂੰ ਇਹ ਕੁਐਸਚਨ ਹੈ ਕਿ ਜਿਵੇਂ ਮੈਂ ਸੰਗਤ ਤੋਂ ਪੁੱਛ ਰਿਹਾ, ਮੈਂ ਪਹਿਲੀ ਵਾਰ ਆਇਆ ਜੀ, ਠੀਕ ਹੈ। ਸਾਨੂੰ ਪਤਾ ਲੱਗਾ ਸੀ ਇੱਥੇ ਜਾ ਕੇ, ਅਸੀਂ ਕਿਹਾ ਵੀ ਚਲੋ ਕੈਪਚਰ ਕਰਦੇ ਆ ਨਾ। ਤੇ ਜਿਵੇਂ ਜਿਵੇਂ ਮੈਂ ਸੰਗਤ ਤੋਂ ਪੁੱਛ ਰਿਹਾ, ਉਵੇਂ ਉਵੇਂ ਮੇਰੀ ਜਿਹੜੀ ਕਹਿੰਦੇ ਹੁੰਦੇ ਆਕਾਂਕਸ਼ਾ ਜਿਹੜੀ ਆ, ਉਹ ਖੁਦ ਦੀ ਵਧੀ ਜਾ ਰਹੀ ਹੈ ਕਿ ਦਰਬਾਰ ਨਾਲ ਜੁੜਨ ਦਾ ਇੱਕ ਮਨ ਬਣ ਰਿਹਾ। ਪਰ ਇਹਦਾ ਕਾਰਨ ਕੀ ਹੈ? ਤੁਸੀਂ ਕਿਵੇਂ ਦੱਸ ਦਿੰਦੇ ਹੋ ਕਿ ਬੰਦਾ ਕੀ ਖਾ ਗਿਆ ਹੈ?
देखिए, <clears throat> मुझे लगता है कि एक तो ज्योतिष विद्या वैज्ञानिक तथ्य के आधार पर भी बहुत सटीक बैठती है। अगर आपको एक्चुअल में ज्योतिष एक मैथ है, और इसके साथ साथ अगर किसी महापुरुष का, किसी गुरु का, किसी पीर फकीर का या परमात्मा का या महारानी का आशीर्वाद मिल जाए तो फिर आप कुछ भी कर सकते हैं। और ये सब कुछ महारानी का आशीर्वाद है। मंत्र साधना, मैं कहता हूँ कि आप हनुमान चालीसा पढ़ते हैं सभी लोग, है ना, तो उसमें भी लिखा है जो यह पढ़े हनुमान चालीसा होए सिद्ध साखी गौरीसा। तो एक हनुमान चालीसा पढ़ने मात्र से अगर हम निष्ठा से लगातार हनुमान चालीसा का पाठ करते हैं तो इतना उसमें भी बताया गया कि बहुत सारी सिद्धि प्राप्त हुआ करती है। तो ये केवल मंत्र सिद्धि है, मंत्र साधना है और प्रश्न कुंडली आप कह लें तो, जिससे महारानी के आशीर्वाद से पता लगा करता है कि जो भी आपको लोगों ने बताया होगा, तो ये बिल्कुल महारानी के आशीर्वाद से है। ज्योतिष विद्या तो है ही है, लेकिन मुझे लगता है कि उसके साथ साथ भगवती का आशीर्वाद है, माँ चंडी का, माँ काली का आशीर्वाद है। और मैं इसलिए बताया करता हूँ कि लोग समाज में गुमराह ना हों। हालांकि मेरे ऑफिस के इस धाम पर हर शनिवार को निःशुल्क माँ चंडी का यज्ञ चलता है। आज 3 वर्षों से लगातार महारानी के आशीर्वाद से चलता है, जिसमें पंजाब और पंजाब से बाहर से भी श्रद्धालु आकर के बहुत सारा उपाय, प्रयोग सब कुछ करते हैं और वो बिल्कुल निःशुल्क होता है, कोई चार्जेबल नहीं होता, किसी से कोई फीस नहीं, कोई पैसा नहीं, ये आप कहीं भी पता कर सकते हैं। तो मैं इसलिए बताया करता हूँ कि कई बार लोग भ्रमित हो जाते हैं, गुमराह हो जाते हैं कि बहुत सारे मेरे पास भी लोग आते हैं कि हम वहाँ पर गए और मुझे ऐसा बताया गया तो मैं बहुत अटैक्ट हो गया या झुकाव हुआ मेरा उनकी तरफ, और फिर वहाँ से वो लूट पुट का सिलसिला शुरू हो गया कि ऐसा, तो ऐसा कुछ भी नहीं है। आप भी अगर निष्ठा से अगर सात्विक साधना करते हैं तो महारानी के आशीर्वाद से आप कुछ भी बता सकते हैं, कुछ भी कर सकते हैं।
अच्छा, एक मेरा और सवाल है पंडित जी, जैसे एक तो होती है ज्योतिषी विद्या, जैसे आपने बोला, उसमें क्या होता है कि एक जन्म तारीख ली जाती है और स्थान सारा कुछ पूछ के और टाइम पूछ के वो सारे हल कर दिए जाते हैं कि ये तेरी ज़िंदगी में ये हुआ था, ये होगा। तो एक होता है कि बंदे को पता ही नहीं कि मेरा जन्म कहाँ पे हुआ और मेरी जन्म तिथि है ही नहीं, तो उसके लिए क्या है?
जी, उसके लिए अगर ज्योतिष के आधार पर देखा जाए तो जन्म कुंडली के अलावा बहुत सारे मार्ग बताए गए हैं। न्यूमरोलॉजी बताया गया है, प्रश्न कुंडली बताई गई है। प्रश्न कुंडली इतनी सटीक गणित है, इतना कैलकुलेशन अच्छा होना चाहिए आपका कि कम से कम जीवन में क्या अच्छा होगा, इसमें तो परमात्मा का आशीर्वाद होना बहुत ज़रूरी है। लेकिन जैसे एक अच्छा डॉक्टर आपकी रिपोर्ट्स देख करके सारी बीमारी बता सकता है, वैसे एक अच्छा ज्योतिषी, अच्छा पंडित और आपका एक अच्छा मार्गदर्शक आपकी प्रश्न कुंडली देख करके, अगर आपकी कुंडली नहीं भी है तो केवल प्रश्न कुंडली से, और यहाँ तो महारानी का आशीर्वाद है कि केवल तस्वीर दिखाकर, फोटो दिखा करके उनके बारे में जान सकते हैं। उसमें कुछ ऐसी चीज़ें होती हैं, जैसे ग्रहों में बताया गया है कि ये लग्न हो तो व्यक्ति का इस तरह से आकार या फेस हुआ करता है, और इस तरह से प्रश्न आए तो ऐसी ऐसी चीज़ें संभवतः हो सकती हैं। तो वही देख करके मैं बोला करता हूँ और महारानी के आशीर्वाद से वो चीज़ें सत्य हुआ करती हैं।
तो एक मैं लास्ट में यही पूछूंगा, क्योंकि आपके पास भी समय नहीं है, यज्ञ शुरू करना है, तो बस इतना जो हमारे जो व्यूवर्स देख रहे हैं इनके लिए आप क्या कहना चाहते हैं?
मैं केवल ये कहना चाहता हूँ, खासकर बहुत अच्छा सवाल किया आपने, जो आज का यूथ है, तो वैसे मैं अपने हवन में भी कहा करता हूँ कि अगर आपको अपना किसी को आदर्श मानना है तो अपने गुरु, है ना, गुरु नानक, माता रानी, राम जी, बजरंग बली को मानना चाहिए। और ये मैं दावा करता हूँ आपसे कि आप अपनी दिनचर्या सही रखें और बुरे कर्मों से, बुरी चीज़ों से, चाहे वो नशा हो या कोई भी चीज़ हो, ऐसी चीज़ों से दूर रहें और हनुमान जी की आराधना करें या जिसकी भी आराधना आप करते हैं दिल से कीजिए। थोड़ा सा सही ज्योतिषीय सलाह लीजिए, आपको रास्ता मिले तो मुझे लगता है ज़िंदगी का हर परेशानी खत्म होगी आपकी, और आपकी ज़िंदगी भी सफल होगी और आप जो भी चाहते हैं आप संभवतः जीवन में कर पाएंगे।
और आपके यहाँ पे जो आखिर में यही पूछूंगा कि आपके यहाँ पे जो यज्ञ होता है या आपके बैठने का समय, अगर किसी ने मिलना है तो कहाँ पे मिल सकता
जी, मैं एक्चुअली यहाँ पर हर शनिवार को तो खैर यहाँ पे ज्योतिष की सेवाएं बंद रहती हैं, केवल माँ चंडी की आराधना चलती है। और बाकी दिनों में मॉर्निंग टाइम अगर किसी को मिलना होता है तो यहाँ सेवादारों से अपॉइंटमेंट लेकर के वो मिला करते हैं। और शाम काल में शाम को 4 बजे से लेकर के रात को 10 से 11 बजे रात तक यहाँ बैठ के सेवा चलती है। तो उसके बीच में कोई भी आकर के अपने बारे में जान सकता है। मैं तो आपके चैनल के माध्यम से भी कहता हूँ कि किसी को अगर संशय है कि ज्योतिष में दम नहीं है या मंत्र में ताकत नहीं है तो आप ज़रूर मेरे पास आइए और आप मुझे कुछ भी मत बताइए और फिर आप मुझे चेक कीजिए, तो शायद विश्वास हो पाए लोगों को।
ਹੈ? ਔਰ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਦੱਸ ਦਈਏ ਕਿ ਮੈਨੂੰ ਖੁਦ ਨੂੰ ਲੱਗਦਾ ਸੀ ਕਿ ਯਾਰ ਨਹੀਂ ਇਦਾਂ ਹੀ ਹੁੰਦਾ, ਪਰ ਜਦੋਂ ਮੈਂ ਹੁਣ ਜਿਹੜੇ ਇੱਥੇ ਸੇਵਾਦਾਰ ਨੇ ਜਾਂ ਜਿਹੜੇ ਇੱਥੇ ਭਗਤ ਜੁੜੇ ਨੇ ਦਰਬਾਰ ਦੇ ਨਾਲ, ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਮੇਰਾ ਆਪਣਾ ਮਨ ਕਰ ਰਿਹਾ ਕਿ ਇਸ ਸ਼ਨੀਵਾਰ ਮੈਨੂੰ ਲੱਗਦਾ ਕਿ ਮੈਨੂੰ ਆਉਣਾ ਪਏਗਾ। ਸੋ ਜਿਹੜੇ ਵੀਵਰਸ ਦੇਖ ਰਹੇ ਨੇ ਉਹਨਾਂ ਨੂੰ ਰਿਕੁਐਸਟ ਹੈ ਕਿ ਜੇ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਤਾਂ ਇੱਕ ਵਾਰ ਇੱਥੇ ਤੁਸੀਂ ਜ਼ਰੂਰ ਵਿਜ਼ਿਟ ਕਰੋ, ਹੋ ਸਕਦਾ ਕਿ ਮਾਤਾ ਰਾਣੀ ਤੁਹਾਡੀ ਸਮੱਸਿਆ ਦੂਰ ਕਰ ਦੇ।